ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਤੋਂ ਕੱਬਰ ਵੱਛਾ ਰੋਡ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਮਿੱਤਰੋ, ਜਿੱਥੇ ਮਾਤਾ ਕਾਲਕੇ ਦਾ ਮੰਦਿਰ ਬਣਿਆ ਹੋਇਆ, ਉਹ ਮੰਦਿਰ ਦੇ ਬਿਲਕੁਲ ਸਾਹਮਣੇ ਆਪੋਜ਼ਿਟ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਗੁਰਪ੍ਰੀਤ ਵੀਰ ਕੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਔਰ ਦੋ ਜਾਨਵਰ ਦਿਖਾਉਣੇ ਆ। ਇੱਕ ਝੋਟੀ ਵਿਕਾਊ ਆ ਸੂਣ ਵਾਲੀ ਮਿੱਤਰੋ, ਬਹੁਤ ਚੰਗੇ ਥਣ ਲੇਵੇ ਵਾਲੀ, ਤੇ ਇੱਕ ਟੇਢੇ ਕੱਟ ਦੇ ਵਿੱਚ ਬੂਰਾ ਕੱਟਾ। ਆਜੋ ਛੋਟੇ ਕਿਸਾਨ ਨਾਲ ਕਰਾਉਣਾ ਤੁਹਾਡੀ ਮੁਲਾਕਾਤ। ਸਤਿ ਸ਼੍ਰੀ ਅਕਾਲ ਪੁੱਤ।
ਉੱਚੀ ਉੱਚੀ ਬੋਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਕਿਵੇਂ ਆ ਫਿਰ, ਠੀਕ ਠਾਕ ਆ?
ਹੂੰ।
ਹਾਂ, ਤੇ ਭਾਪੇ ਉਹਦੇ ਨਾਂ ਦੱਸ ਕਿਰਾਂ ਦੀ।
ਗੁਰਪ੍ਰੀਤ ਸਿੰਘ।
ਤੇ ਦਾਦੂ ਦਾ?
ਜਸਵਿੰਦਰ ਸਿੰਘ।
ਠੀਕ ਆ। ਪਹਿਲਾਂ ਮੈਨੂੰ ਐਂ ਦੱਸ ਤੂੰ ਕਿਹੜੀ ਕਲਾਸ ਚ ਪੜ੍ਹਦਾ ਬਾਈ?
ਦੂਜੀ ਚ।
ਦੂਜੀ ਚ। ਲੈ ਲਿਆ ਕੰਮ ਫਿਰ ਤਾਂ, ਬਸ 10 ਰਹਿ ਗਈਆਂ ਬਾਕੀ ਹੈ ਨਾ, ਮਾਰ ਲਿਆ ਹੱਲਾ। ਪਹਿਲਾਂ ਹੀ ਪੜਾ ਕੱਢਣਾ ਔਖਾ ਹੁੰਦਾ। ਅੱਛਾ, ਜਾਨਵਰ ਆਪ ਤੇਰੇ ਕੋਲੇ ਦੋ ਵਿਕਾਊ ਹਨਾ। ਇਹ ਝੋਟੀ ਕਿੰਨਵਾਂ ਸੂਆ ਸੂੰਦੀ ਹੈ ਬਈ?
ਬਈ ਤੀਜਾ।
ਤੀਜਾ। ਕਿੰਨੇ ਦਿਨ ਬਾਕੀ ਐ ਇਹਦੇ?
ਬਈ 10 ਦਿਨ ਲੈ ਜੂਗੀ।
10 ਦਿਨ ਲੈ ਜਾਊਗੀ। ਅੱਛਾ, ਦੁੱਧ ਫਿਰ ਪੁੱਤ ਕਿੰਨਾ ਕੁ ਚੋਇਆ ਹੋਇਆ ਸੀ ਤੂੰ ਪਹਿਲਾਂ ਇਹਦੇ ਤੋਂ?
ਬਈ 15, 10 15 ਕਿਲੋ।
ਹੈਂ, 15 ਕਿਲੋ। ਪਾਪਾ ਤੇਰਾ 12 ਕਹਿੰਦਾ, ਤੂੰ ਝੂਠ ਮਾਰ ਗਿਆ। ਚੱਲ ਕੋਈ ਨਹੀਂ। ਅੱਛਾ, ਤੇ ਦਿਨ ਦੇਣੇ ਤੇ ਕਿੰਨੇ ਪਏ ਆ ਹਜੇ? 10। ਠੀਕ ਹੈ। ਅੱਛਾ ਪੁੱਤ, ਦੁੱਧ ਦੂਜੇ ਸੂਏ ਕਿੰਨਾ ਦਿੱਤਾ ਇਹਨੇ?
12 ਕਿਲੋ।
ਠੀਕ ਆ ਵੀ। ਲੈ ਬਈ 12 ਕਿਲੋ ਦੁੱਧ ਦਿੱਤਾ ਵੀਰਾਂ ਦਾ। ਤੇ ਰੋਕ ਲੈ, ਰੋਕ ਲੈ। ਲੈ ਵੀ ਮਿੱਤਰੋ। ਅੱਛਾ ਪੁੱਤ, ਮਾੜਾ ਮੈਂਹ ਦਾ ਰੇਟ ਫਿਰ ਕੀ ਰੱਖਿਆ ਮੁੱਲ?
1,07,000।
1,07,000। ਮਾਣ ਤਾਣ ਵਿੱਚੋਂ ਕਰ ਦੇਂਗਾ ਫਿਰ?
ਹਾਂ ਬਈ ਕਰ ਦੂੰਗਾ।
ਠੀਕ ਆ ਬਾਈ, ਖੁੱਲ ਕੇ ਕਰਨਾ ਪੈਣਾ ਫਿਰ ਤੈਨੂੰ, ਚੰਗਾ। ਠੀਕ। ਲੈ ਵੀ ਮਿੱਤਰੋ, 1,07,000। ਮਾੜੀ ਵੀਰੇ, ਜਿਹੜੀ ਥਣ ਦੇ ਨਾਲ ਛਾਕ ਆ ਉਹ ਚੱਲਦੀ ਤਾਂ ਨਹੀਂ ਉਸਤਾਦ?
ਨਹੀਂ ਬਾਈ।
ਠੀਕ ਹੈ, ਨਹੀਂ ਚੱਲਦੀ ਨੀ ਗੀ ਬਾਈ, ਜਿਹੜੀ ਸ਼ਾਖ ਆ ਉਹ ਚੱਲਦੀ ਨੀ ਗੀ। ਥਣ ਚਾਰ ਚਾਰੇ ਵਿੱਥੀ ਦੇ ਉੱਤੇ ਲੱਗੇ ਹੋਏ ਆ। ਥਣ ਲੇਵੇ ਦਾ ਡਿਜ਼ਾਈਨ ਬੜਾ ਕਮਾਲ ਆ, ਸਿੰਗਾਂ ਦੀ ਬਣਤਰ ਬਹੁਤ ਸੋਹਣੀ, ਮੱਥੇ ਦੇ ਵਿੱਚ ਚਾਰ। ਲੈ ਵੀ ਮਿੱਤਰੋ, 1,07,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਗੁਰਪ੍ਰੀਤ ਵੀਰ ਦੇ ਕੋਲ ਇਹ ਮੈਂਹ ਖੜੀ ਆ ਕੇ ਜਾਣਕਾਰੀ ਲੈ ਲਿਓ ਜੀ ਫੁੱਲ। ਅੱਛਾ, ਕੱਟਾ ਕਿੰਨੇ ਚਿਰ ਦਾ ਪੁੱਤ ਇਹ? ਅੱਛਾ ਪੁੱਤ, ਕੱਟਾ ਵੀ ਵੇਚ ਦੇਣਾ ਫਿਰ ਹੁਣ?
ਹੂੰ।
ਕਿੰਨੇ ਦਾ ਦੇ ਦਈਏ ਮੁੱਲ ਦਾ ਹੀ ਜਾਇਜ਼ ਜਿਹਾ ਜਮਾਂ?
30,000 ਦਾ।
30,000 ਦਾ। ਮਾਣ ਤਾਣ ਵਿੱਚੋਂ ਕਰ ਦੇਗਾ? ਠੀਕ ਹੈ, ਕਿੰਨੇ ਕੁ ਕਰ ਦੇਗਾ ਮਾਣ ਤਾਣ?
ਇਹ 1000 ਰੁਪਇਆ ਹੋ ਜੂਗਾ, 1000 ਰੁਪਇਆ ਹੋ ਜੂਗਾ।
ਹੈਂ, ਯਾਰ ਰੁਪਈਏ ਕਰੇਗਾ ਯਾਰ, ਬਾਹਲਾ ਭਾਈ ਬੰਦਾ ਤੂੰ ਖਰਾਬ ਆ ਯਾਰ। ਤੇ ਨੰਬਰ ਫਿਰ ਤੇਰੇ ਭਾਪੇ ਦਾ ਕਿੰਨਾ ਆ ਗਿਆ?
7009531364।
ਇੱਕ ਵਾਰੀ ਹੋਰ ਆਉਣ ਦੇ।
7009531364।
ਲੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ। ਟੇਢੇ ਕੱਟ ਦੇ ਵਿੱਚ ਆ ਨੀਲੀ ਰਾਵੀ ਦਾ ਕੱਟਾ ਮਿੱਤਰੋ, ਬੂਰਾ। ਇੱਕ ਤਾਂ ਹੈ ਬੂਰਾ, ਉੱਤੋਂ ਨੀਲੀ ਰਾਵੀ, ਉੱਤੋਂ ਟੇਢਾ ਕੱਟ, ਤਿੰਨੇ ਆਪਸ਼ਨਾਂ ਮਿਲ ਜਾਣਗੀਆਂ ਤੁਹਾਨੂੰ ਮਿੱਤਰੋ ਇਹ ਕੱਟੇ ਦੇ ਵਿੱਚ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਚਾਰੇ ਪੈਰਾਂ ਦੀ ਮਾਰਕਿੰਗ ਬਿਲਕੁਲ ਜ਼ਹਿਰ। ਜਿਹੜੇ ਭਰਾ ਬੂਰੇ ਕੱਟੇ ਦੇ ਸ਼ੌਕੀਨ ਆ, ਉਹ ਵੀ ਨੀਲੀ ਰਾਵੀ ਦੇ, ਤੇ ਫਿਰ ਬਾਈ ਗੁਰਪ੍ਰੀਤ ਦਾ ਨੰਬਰ ਸਕਰੀਨ ਤੇ। ਰੇਟ ਵੀ ਵਾਜਬ ਰੱਖਿਆ ਬਾਈ, 30,000 ਰੁਪਿਆ ਤੇ ਵਿੱਚੋਂ ਮਾਣ ਤਾਣ ਹੋ ਜਾਊਗਾ। ਟੈਸਟੀਕਲਾਂ ਦੀ ਕੱਟੇ ਦੀ ਤੁਸੀਂ ਠੰਡ ਦੇ ਵਿੱਚ ਕੋਈ ਪਹਿਚਾਣ ਨਹੀਂ ਕਰ ਸਕਦੇ ਵੀਰੇ, ਜਿੰਨੇ ਮਰਜ਼ੀ ਪਾਰਖੂ ਬਣ ਜਾਓ। ਕੱਟਾ ਟੈਸਟੀਕਲ ਸਿਆਲ ਦੇ ਵਿੱਚ ਛੱਡਦਾ ਵਾ ਘੱਟ ਤੋਂ ਘੱਟ ਵੀ ਘੰਟਾ ਤੋਰਨ ਤੋਂ ਬਾਅਦ ਬਾਈ।
ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਵਾ। ਧੰਨਵਾਦ, ਸ਼ੁਕਰੀਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ।